ਬਹੁਤ ਹੀ ਸਤਿਕਾਰਯੋਗ ਸਾਥੀਓ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਰਵਿੰਦਰ ਸਿੰਘ, ਜੁਆਇੰਟ ਸਕੱਤਰ, ਸਿੱਖਿਆ ਤੇ ਕਲਾ ਮੰਚ ਪੰਜਾਬ। ਸਾਰੇ ਸਾਥੀਆਂ ਨੂੰ ਪਤਾ ਹੈ ਕਿ ਸਿੱਖਿਆ ਤੇ ਕਲਾ ਮੰਚ ਪੰਜਾਬ ਆਪਦੇ ਸਾਲਾਨਾ ਪ੍ਰੋਗਰਾਮ ਨਵੇਂਦਿਸਹੱਦੇ ਦੀ ਸ਼ੁਰੂਆਤ ਆ ਜਿਹੜੀ ਕਰ ਚੁੱਕਿਆ ਹੈ। 1 ਅਗਸਤ ਤੋਂ ਜਿਹੜੀਆਂ ਔਨਲਾਈਨ ਜਿਹੜੀਆਂ ਐਂਟਰੀਆਂ ਅਲੱਗ-ਅਲੱਗ ਈਵੈਂਟਾਂ ਦੀਆਂ, ਜਿਹੜੀਆਂ ਅਸੀਂ 12 ਤਰ੍ਹਾਂ ਦੇ ਮੁਕਾਬਲੇ ਕਰਾ ਰਹੇ ਹਾਂ, ਅਲੱਗ-ਅਲੱਗ ਸਕੂਲ ਅਲੱਗ-ਅਲੱਗ ਈਵੈਂਟਾਂ ਦੇ ਵਿੱਚ ਆਪਦੀਆਂ ਗਤੀਵਿਧੀਆਂ ਨੂੰ ਭੇਜ ਰਹੇ ਆ। ਸਾਡੇ ਨੋਡਲ ਅਫਸਰ, ਸਹਾਇਕ ਨੋਡਲ ਅਫਸਰ ਆਪਦੀਆਂ ਵੀਡੀਓ ਬਣਾ ਕੇ ਉਹਨਾਂ ਦੇ ਰੂਲ ਐਂਡ ਰੈਗੂਲੇਸ਼ਨ ਤੁਹਾਡੇ ਨਾਲ ਸਾਂਝੇ ਕਰ ਰਹੇ ਆ। ਉਹਨੂੰ ਵੀਡੀਓ ਬਣਾਉਣ ਲਈ ਜਿਹੜੇ ਸਹੀ ਤਰੀਕੇ ਨੇ, ਉਹ ਤੁਹਾਡੇ ਨਾਲ ਸਾਂਝੇ ਕਰ ਰਹੇ ਆ। ਅੱਜ ਮੈਂ ਤੁਹਾਡੇ ਨਾਲ ਭੰਗੜੇ ਨਾਲ ਸੰਬੰਧਿਤ ਜਿਹੜੀਆਂ ਕੁਛ ਜ਼ਰੂਰੀ ਗੱਲਾਂ ਨੇ, ਉਹ ਸਾਂਝੀਆਂ ਕਰਨ ਜਾ ਰਿਹਾ। ਜਿਵੇਂ ਕਿ ਸਭ ਨੂੰ ਪਤਾ ਹੈ ਵੀ ਭੰਗੜੇ ਦੇ ਨਾਲ ਨਾਲ ਦੂਜੇ ਈਵੈਂਟਾਂ ਨੂੰ ਵੀ ਅਸੀਂ ਤਿੰਨ ਭਾਗਾਂ ਦੇ ਵਿੱਚ ਵੰਡਿਆ ਹੈ। ਇਸੇ ਤਰ੍ਹਾਂ ਭੰਗੜਾ ਵੀ ਤਿੰਨ ਹੀ ਭਾਗਾਂ ਦੇ ਵਿੱਚ ਵੰਡਿਆ: ਪ੍ਰਾਇਮਰੀ ਵਰਗ, ਅੱਪਰ ਪ੍ਰਾਇਮਰੀ ਵਰਗ ਅਤੇ ਪ੍ਰਾਈਵੇਟ ਵਰਗ। ਪ੍ਰਾਇਮਰੀ ਅਤੇ ਅੱਪਰ ਪ੍ਰਾਇਮਰੀ ਵਰਗ ਸਿਰਫ ਸਰਕਾਰੀ ਸਕੂਲਾਂ ਦੇ ਲਈ ਹੈ ਅਤੇ ਪ੍ਰਾਈਵੇਟ ਵਰਗ ਸਿਰਫ ਪ੍ਰਾਈਵੇਟ ਸਕੂਲਾਂ ਦੇ ਲਈ ਹੈ। ਪ੍ਰਾਇਮਰੀ ਦੇ ਵਿੱਚ ਜਿਹੜਾ ਪ੍ਰਾਇਮਰੀ ਵਰਗ ਹੈ, ਉਹਦੇ 'ਚ ਪਹਿਲੀ ਤੋਂ ਪੰਜਵੀਂ ਤੱਕ ਦੇ ਬੱਚੇ ਪਰਫੋਰਮ ਕਰ ਸਕਦੇ ਹੈ। ਅੱਪਰ ਪ੍ਰਾਇਮਰੀ ਦੇ ਵਿੱਚ 6 ਟੂ 12 ਤੱਕ ਦੇ ਬੱਚੇ ਜਿਹੜੇ ਪਰਫੋਰਮ ਕਰ ਸਕਦੇ ਹੈ। ਪਰ ਜਿਹੜਾ ਪ੍ਰਾਈਵੇਟ ਵਰਗ ਹੈ, ਉਹਦੇ 'ਚ ਕਿਸੇ ਵੀ ਕਲਾਸ ਦਾ ਬੱਚਾ, ਫਸਟ ਟੂ 12 ਤੱਕ ਦਾ ਬੱਚਾ ਇੱਕ ਟੀਮ ਦੇ ਵਿੱਚ ਪਰਫੋਰਮ ਕਰ ਸਕਦਾ ਹੈ। ਉਹਨਾਂ ਲਈ ਅਸੀਂ ਇੱਕ ਵਰਗ ਹੀ ਰੱਖਿਆ ਇਸ ਵਾਰ। ਕੋਸ਼ਿਸ਼ ਕਰਾਂਗੇ ਅਗਲੀ ਵਾਰ ਤੋਂ ਇਹ ਪ੍ਰਾਈਵੇਟ ਵਰਗ ਵਾਲੇ ਜਿਹੜੇ ਵਿਦਿਆਰਥੀ ਆ, ਉਹਨਾਂ ਲਈ ਵੀ ਦੋ ਤਰ੍ਹਾਂ ਦੇ ਜਿਹੜੇ ਵਰਗ ਹੈ, ਉਹ ਲਿਆਂਦੇ ਜਾਣ। ਉਹ ਸਾਡੀ ਕੋਰ ਕਮੇਟੀ ਦੇ ਵਿੱਚ ਇਹਨੂੰ ਅਸੀਂ ਸਟੈਂਡ ਬਾਏ ਰੱਖਿਆ ਹੋਇਆ ਇਹ ਨਿਰਣਾ। ਹੋ ਸਕਦਾ ਅਗਲੇ ਸਮਾਗਮ ਤੱਕ ਅਸੀਂ ਇਹਨੂੰ ਵੀ ਜਿਹੜਾ ਇੰਪਲੀਮੈਂਟ 'ਚ ਲੈ ਆਈਏ। ਭੰਗੜੇ ਦੀ ਜਿਹੜਾ ਸਮਾਂ, ਉਹ ਪ੍ਰਾਇਮਰੀ ਵਰਗ ਲਈ 6 ਤੋਂ 8 ਮਿੰਟ ਦਾ, ਅੱਪਰ ਪ੍ਰਾਇਮਰੀ ਵਰਗ ਲਈ 7 ਤੋਂ 10 ਮਿੰਟ ਦਾ ਅਤੇ ਪ੍ਰਾਇਮਰੀ ਜਿਹੜਾ ਪ੍ਰਾਈਵੇਟ ਵਰਗ ਹੈ, ਉਹਦੇ ਲਈ ਵੀ 7 ਤੋਂ 10 ਮਿੰਟ ਦਾ ਸਮਾਂ ਹੀ ਹੈ। ਫਿਰ ਨੋਟ ਕਰ ਲਿਓ, ਪ੍ਰਾਇਮਰੀ ਵਰਗ ਦੇ ਲਈ 6 ਤੋਂ 8 ਮਿੰਟ ਦਾ ਸਮਾਂ ਹੈ ਅਤੇ ਅੱਪਰ ਪ੍ਰਾਇਮਰੀ ਅਤੇ ਪ੍ਰਾਈਵੇਟ ਵਰਗ ਲਈ 7 ਤੋਂ 10 ਮਿੰਟ ਦਾ ਸਮਾਂ ਹੈ, ਜਿਹਦੇ 'ਚ ਤੁਸੀਂ ਜਿਹੜਾ ਭੰਗੜਾ ਪਰਫੋਰਮ ਕਰਨਾ ਹੈ। ਅਤੇ ਉਸ ਤੋਂ ਇਲਾਵਾ ਜਿਹੜੀਆਂ ਜਿਹੜੀਆਂ ਹੋਰ ਜਿਹੜੀਆਂ ਜਿਹੜੀਆਂ ਇਹਦੇ 'ਚ ਜਿਹੜੀਆਂ ਹਦਾਇਤਾਂ ਹੈ, ਉਹ ਕਿੰਨੀਆਂ ਹਦਾਇਤਾਂ ਦਾ ਤੁਸੀਂ ਪਾਲਣ ਕਰਨਾ ਹੈ, ਉਹ ਹੇਠ ਲਿਖੇ ਹੈ। ਸਮੇਂ ਦੀ ਸ਼ੁਰੂਆਤ ਆ ਜਿਹੜੀ ਢੋਲ ਦੇ ਪਹਿਲੇ ਡਗੇ 'ਤੇ ਸ਼ੁਰੂ ਮੰਨੀ ਜਾਊਗੀ। ਮੈਂ ਦੁਬਾਰਾ ਫਿਰ ਇਹ ਚੀਜ਼ ਨੂੰ ਲੈ ਕੇ ਦੱਸਣਾ ਚਾਹੁੰਦਾ ਹੈ, ਭੰਗੜਾ ਸਿਰਫ ਰਵਾਇਤੀ ਢੋਲ ਦੇ ਉੱਤੇ ਹੀ ਪਰਫੋਰਮ ਕੀਤਾ ਜਾਣਾ ਚਾਹੀਦਾ ਹੈ। ਪਹਿਲੀ ਅਤੇ ਬੁਨਿਆਦੀ ਸਾਡੀ ਜਿਹੜੀ ਲੋੜ ਹੈ, ਉਹ ਢੋਲ ਦੇ ਉੱਤੇ ਹੀ ਹੈ।
ਅਸੀਂ ਕਿਸੇ ਗਾਣੇ ਦੇ ਉੱਤੇ ਜਾਂ ਕਿਸੇ ਬੋਲੀਆਂ ਦੇ ਉੱਤੇ, ਅਸੀਂ ਕਿਸੇ ਰਿਕਾਰਡਡ ਚੀਜ਼ ਦੇ ਉੱਤੇ ਭੰਗੜਾ ਨਹੀਂ ਮੰਨਾਂਗੇ। ਜਿੱਥੇ ਟੀਮ ਨੱਚ ਰਹੀ ਹੈ, ਉਹ ਸਿਰਫ ਢੋਲ ਦੀ ਥਾਪ ਦੇ ਉੱਤੇ ਹੀ, ਢੋਲ ਦੇ ਡਗੇ ਦੇ ਉੱਤੇ ਹੀ ਉਹਨੂੰ ਜਿਹੜਾ ਪਰਫੋਰਮ ਕਰਨਾ ਜ਼ਰੂਰੀ ਹੈ, ਉਹਨੂੰ ਹੀ ਭੰਗੜੇ ਦੀ ਕੈਟਾਗਰੀ ਦੇ ਵਿੱਚ ਰੱਖਿਆ ਜਾਵੇਗਾ। ਅਤੇ ਜਦੋਂ ਢੋਲ ਦਾ ਡਗਾ ਸਟਾਰਟ ਹੋ ਗਿਆ ਤਾਂ ਟਾਈਮ ਹੈ ਜਿਹੜਾ ਤੁਹਾਡਾ ਉਹ ਸ਼ੁਰੂ ਹੋ ਜਾਵੇਗਾ। ਇਸ ਸੰਬੰਧੀ ਢੋਲੀ ਨੂੰ ਭਾਗ ਲੈ ਰਹੀ ਟੀਮ ਵੱਲੋਂ ਸੁਚੇਤ ਕੀਤਾ ਜਾਣਾ ਕਿ ਢੋਲ ਲਈ ਮਾਈਕ ਵਰਤਣ ਦੀ ਮਨਾਹੀ ਹੈ। ਜਿਵੇਂ ਆਮ ਅਸੀਂ ਫੈਸਟੀਵਲਾਂ 'ਚ ਵੇਖਦੇ ਹਾਂ, ਢੋਲ 'ਤੇ ਮਾਈਕ ਲਾਉਣ ਦੀ ਮਨਾਹੀ ਹੋਊਗੀ। ਭੰਗੜਾ ਪਰੰਪਰਾਗਤ ਤਾਲ ਦੇ ਆਧਾਰਿਤ ਹੋਵੇਗਾ ਅਤੇ ਇਸ ਨੂੰ ਵੱਧ ਤੋਂ ਵੱਧ ਰਵਾਇਤੀ ਅਤੇ ਪ੍ਰਮਾਣਿਕ ਰੱਖਣ ਦੀ ਕੋਸ਼ਿਸ਼ ਕੀਤੀ ਜਾਵੇ। ਇਹ ਸਾਡੇ ਜਿਹੜੇ ਡਰੰਮਰ ਨੇ, ਇਹ ਭਲੀ ਭਾਂਤ ਜਾਣੂ ਨੇ ਵੀ ਰਵਾਇਤੀ ਤਾਲਾਂ, ਰਵਾਇਤੀ ਨਾਚ ਕਿਵੇਂ ਨਚਾਏ ਜਾਂਦੇ ਆ, ਜਾਂ ਸਾਡੇ ਕੋਚ ਸਾਹਿਬਾਨਾਂ ਨੂੰ ਪਤਾ ਵੀ ਅਸੀਂ ਕਿਹੜੀਆਂ ਕਿਹੜੀਆਂ ਜਿਹੜੀਆਂ ਬੇਸਿਕ ਜਿਹੜੇ ਸਾਡੇ ਸਟੈਪ ਆ, ਉਹਨਾਂ ਨੂੰ ਅਸੀਂ ਅੱਖੋਂ ਪਰੋਖੇ ਨਹੀਂ ਕਰ ਸਕਦੇ। ਧਮਾਲਾਂ, ਲੁੱਡੀਆਂ, ਚਾਲਾਂ, ਇਹ ਚੀਜ਼ਾਂ ਬਹੁਤ ਜ਼ਰੂਰੀ ਹੈ, ਇਹਨਾਂ ਤੋਂ ਬਿਨਾਂ ਭੰਗੜਾ ਨਹੀਂ ਮੰਨਿਆ ਜਾਵੇਗਾ। ਉਸ ਤੋਂ ਇਲਾਵਾ ਭੰਗੜਾ ਟੀਮ ਵਿੱਚ ਭਾਗ ਲੈਣ ਵਾਲੇ ਵਿਦਿਆਰਥੀਆਂ ਦੀ ਗਿਣਤੀ 8 ਤੋਂ 10 ਹੋਵੇਗੀ। ਇਸ ਵਿੱਚ 8 ਵਿਦਿਆਰਥੀ ਭੰਗੜੇ ਦੀ ਪੇਸ਼ਕਾਰੀ ਕਰਨਗੇ ਅਤੇ 2 ਵਿਦਿਆਰਥੀ ਜੋ ਵੀ ਸਕੂਲ ਦੇ ਹੋਣਗੇ, ਉਸੇ ਹੀ ਵਰਗ ਦੇ ਹਨ, ਬੋਲੀਆਂ ਪਾਉਣ ਲਈ ਟੀਮ ਵਿੱਚ ਸ਼ਾਮਲ ਹੋਣਗੇ। ਤਾਂ ਕਹਿਣ ਤੋਂ ਮਤਲਬ ਇਹ ਹੈ ਵੀ ਬੋਲੀਆਂ ਵਾਲਾ ਬੱਚਾ ਵੀ ਜਿਹੜਾ ਸਕੂਲ ਦੀ ਟੀਮ ਦਾ ਹੀ ਹੋਵੇਗਾ, ਸਕੂਲ ਦਾ ਇੱਕ ਹਿੱਸਾ ਹੋਵੇਗਾ ਅਤੇ ਉਹ 10 ਦੇ ਵਿੱਚ ਉਹ ਬੱਚਿਆਂ ਨੂੰ ਵੀ ਹੀ ਕੰਸੀਡਰ ਕੀਤਾ ਜਾਵੇਗਾ। ਬੋਲੀਆਂ ਸਕੂਲ ਦਾ ਬੱਚਾ ਹੀ ਪਾਵੇਗਾ, ਬਾਹਰੋਂ ਪ੍ਰੋਫੈਸ਼ਨਲ ਕੋਈ ਵੀ ਜਿਹੜਾ ਸਿੰਗਰ ਹੈ ਬੋਲੀਆਂ ਨਹੀਂ ਪਾ ਸਕਦਾ। ਇਸ ਤੋਂ ਇਲਾਵਾ 3 ਪੇਸ਼ੇਵਰ ਸਹਿਯੋਗੀ ਕਲਾਕਾਰ ਹੋ ਸਕਦੇ ਹਨ, ਪਰ ਇਹਨਾਂ ਨੂੰ ਟੀਮ ਦਾ ਹਿੱਸਾ ਨਹੀਂ ਮੰਨਿਆ ਜਾਵੇਗਾ। ਪੇਸ਼ੇਵਰ ਜਿਹੜੇ ਮੰਨ ਲਓ ਬੁਗਦੂ ਵਜਾਉਣਾ ਕਿਸੇ ਨੇ, ਚੁੰਮਟਾ ਵਜਾਉਣਾ ਜਾਂ ਕਿਸੇ ਤਰ੍ਹਾਂ ਦਾ ਕੋਈ ਹੋਰ ਇੰਸਟਰੂਮੈਂਟ ਆ, ਜਾਂ ਭਾਵ ਅਲਗੋਜੇ ਹੈ ਜਾਂ ਤੂੰਬਾ ਤੂੰਬੀ ਹੈ, ਜੋ ਕੁਛ ਵੀ ਵਜਾਉਣਾ, ਉਹ 3 ਸਾਜ਼ਿੰਦੇ ਹੋਰ ਹੋ ਸਕਦੇ ਹੈ। ਇਸ ਤੋਂ ਇਲਾਵਾ ਭੰਗੜੇ ਦੇ ਕਲਾਕਾਰ ਅਤੇ ਸਹਿਯੋਗੀ ਕਲਾਕਾਰ ਵੀ ਭੰਗੜੇ ਦੀ ਪਰੰਪਰਾਗਤ ਪਹਿਰਾਵੇ ਵਿੱਚ ਹੋਣੇ ਜ਼ਰੂਰੀ ਹਨ। ਭੰਗੜੇ ਦੇ ਕਲਾਕਾਰ ਅਤੇ ਸਹਿਯੋਗੀ ਕਲਾਕਾਰ, ਭਾਵ ਬੋਲੀਆਂ ਵਾਲੇ, ਜਿੰਨੇ ਬੋਲੀਆਂ ਵਾਲੇ ਅਤੇ ਟੀਮ ਹੈ, ਉਹ ਡਰੈਸ ਦੇ ਵਿੱਚ ਹੀ ਹੋਣੇ ਚਾਹੀਦੇ ਹੈ। ਡਰੈਸ ਤੋਂ ਬਿਨਾਂ ਉਹਨਾਂ ਨੂੰ ਕੰਸੀਡਰ ਨਹੀਂ ਕੀਤਾ ਜਾਵੇਗਾ, ਉਹਨਾਂ ਨੂੰ ਜਿਹੜਾ ਡਿਸਕੁਆਲੀਫਾਈ ਕਰ ਦਿੱਤਾ ਜਾਵੇਗਾ। ਬੋਲੀਆਂ ਜਾਂ ਗੀਤ ਗਾਉਣ ਵਾਲਾ ਵਿਦਿਆਰਥੀ ਕੇਵਲ ਉਸੇ ਹੀ ਵਰਗ ਦਾ ਹੋਣਾ ਚਾਹੀਦਾ ਹੈ, ਨਾ ਕਿ ਬਾਹਰਲੇ ਵਰਗ ਵਾਲਾ ਜਿਹੜਾ ਹੋਣਾ ਚਾਹੀਦਾ। ਭਾਵ ਜੇ ਪ੍ਰਾਇਮਰੀ ਵਰਗ ਦੇ ਬੱਚੇ ਨੱਚ ਰਹੇ ਆ ਤਾਂ ਬੋਲੀਆਂ ਵਾਲਾ ਬੱਚਾ ਵੀ ਪ੍ਰਾਇਮਰੀ ਦਾ ਹੋਣਾ ਚਾਹੀਦਾ। ਜੇ ਪ੍ਰਾਈਵੇਟ ਵਰਗ ਦੇ ਬੱਚੇ ਨੱਚ ਰਹੇ ਆ ਤਾਂ ਉਹ ਪ੍ਰਾਈਵੇਟ ਵਰਗ ਤੋਂ ਹੀ ਹੋਣਾ ਚਾਹੀਦਾ, ਉਹ ਕਿਸੇ ਸਰਕਾਰੀ ਜਾਂ ਕਿਸੇ ਹੋਰ ਬਾਹਰੋਂ ਮੁੰਡੇ ਨੂੰ ਨਹੀਂ ਲਿਆ ਸਕਦਾ, ਉਹ ਸਕੂਲ ਦਾ ਹੀ ਵਿਦਿਆਰਥੀ ਹੋਣਾ ਚਾਹੀਦਾ। ਕੋਈ ਬਾਹਰਲਾ ਵਿਅਕਤੀ ਜਾਂ ਵਿਦਿਆਰਥੀ ਇਹਦੇ 'ਚ ਪੇਸ਼ਕਾਰੀ ਨਹੀਂ ਕਰ ਸਕਦਾ, ਇਹ ਮੈਂ ਪਹਿਲਾਂ ਦੱਸ ਚੁੱਕਿਆ। ਇਸ ਵਿਦਿਆਰਥੀ ਨੂੰ ਪੇਸ਼ਕਾਰੀ ਦਾ ਹਿੱਸਾ ਮੰਨਿਆ ਜਾਵੇਗਾ, ਭਾਵ 9ਵਾਂ ਮੈਂਬਰ ਮੰਨਿਆ ਜਾਵੇਗਾ। ਜੇ ਤੁਹਾਡੀ ਟੀਮ ਦਾ ਹੀ ਇੱਕ ਹਿੱਸਾ ਹੋਊਗਾ ਉਹ ਬੋਲੀਆਂ ਪਾਉਣ ਵਾਲਾ ਵੀ, ਦੱਸ ਚੁੱਕੇ ਹਾਂ। 8 ਤੋਂ 10 ਜਿਹੜੇ ਬੱਚੇ ਆ ਜਿਹੜੇ ਆ ਭੰਗੜੇ ਦੀ ਟੀਮ 'ਚ ਹੋਣਗੇ, 8 ਪਰਫੋਰਮ ਕਰਨਗੇ। 9ਵਾਂ 10ਵਾਂ ਬੱਚਾ ਤੁਹਾਡਾ ਆਪਦਾ ਸਾਜਿੰਦਾ ਵੀ ਹੋ ਸਕਦਾ ਅਤੇ ਬੋਲੀਆਂ ਪਾਉਣ ਵਾਲਾ ਵੀ ਹੋ ਸਕਦਾ। ਉਹ ਅਸੀਂ ਭਲੀ ਭਾਂਤ ਜਿਹੜੇ ਕੋਚ ਸਾਹਿਬਾਨ ਆ ਉਹਨਾਂ ਚੀਜ਼ਾਂ ਤੋਂ ਜਾਣੂ ਹੋਣਗੇ। ਭੰਗੜੇ ਵਿੱਚ ਸੰਗੀਤਕ ਨਾਟਕ ਦੇ ਦ੍ਰਿਸ਼ ਸ਼ਾਮਲ ਨਹੀਂ ਹੋਣਗੇ, ਭਾਵ ਕਿਸੇ ਤਰ੍ਹਾਂ ਦੀ ਕੋਈ ਕੋਰੀਓਗ੍ਰਾਫੀ ਨਹੀਂ ਅਸੀਂ ਇਸ ਚੀਜ਼ ਦੇ ਵਿੱਚ ਕਰ ਸਕਦੇ। ਅਸੱਭਿਅਕ ਅਤੇ ਅਸ਼ਲੀਲ ਬੋਲੀਆਂ ਪਾਉਣ ਦੀ ਆਗਿਆ ਨਹੀਂ ਹੈ। ਇਹ ਅਸੀਂ ਇਸ ਚੀਜ਼ ਨੂੰ ਲੈ ਕੇ ਵੀ ਜਾਣੂ ਹਾਂ ਵੀ ਕਿਸੇ ਤਰ੍ਹਾਂ ਦੀ ਕੋਈ ਬੋਲੀ ਕਿਸੇ ਦੇ ਉੱਤੇ ਕਿਸੇ ਨੂੰ ਮੁੱਖ ਰੱਖ ਕੇ ਨਹੀਂ ਪਾਈ ਜਾਣੀ ਚਾਹੀਦੀ, ਕੋਈ ਵਲਗੈਰਿਟੀ ਵਾਲੀ ਬੋਲੀ ਹੈ ਜਿਹੜੀ ਉਹ ਨਹੀਂ ਹੋਣੀ ਚਾਹੀਦੀ। ਸੱਭਿਅਕ ਜਿਹੜੀ ਭਾਸ਼ਾ ਦੇ ਵਿੱਚ ਸੱਭਿਅਕ ਬੋਲੀਆਂ ਹੀ ਜਿਹੜੀਆਂ ਪੇਸ਼ ਕੀਤੀਆਂ ਜਾਣ। ਭੰਗੜੇ ਦੀ ਪ੍ਰਕਿਰਤੀ ਅਨੁਸਾਰ ਉਹਨਾਂ ਦੀ ਚਾਲ ਗਤੀ ਵੱਲ ਵਿਸ਼ੇਸ਼ ਧਿਆਨ ਦਿੱਤਾ ਜਾਣਾ ਚਾਹੀਦਾ ਹੈ। ਬੇਲੋੜੀ ਤੇਜ਼ੀ ਵੀ ਪ੍ਰਵਾਨ ਨਹੀਂ ਕੀਤੀ ਜਾਣੀ ਚਾਹੀਦੀ। ਇਹ ਚੀਜ਼ਾਂ ਬਹੁਤ ਜ਼ਰੂਰੀ ਹੈ ਭੰਗੜੇ ਦੇ ਵਿੱਚ, ਕਿਉਂਕਿ ਕਈ ਵਾਰੀ ਕੀ ਹੁੰਦਾ, ਜੇ ਅਸੀਂ ਧਮਾਲਾਂ ਨੱਚ ਰਹੇ ਹਾਂ, ਧਮਾਲਾਂ ਪਾ ਰਹੇ ਹਾਂ, ਤਾਂ ਧਮਾਲ ਦੀ ਜਿਹੜੀ ਲੈਅ ਹੈ ਉਹ ਨਾ ਤਾਂ ਬਹੁਤੀ ਜ਼ਿਆਦਾ ਤੇਜ਼ ਹੋਣੀ ਚਾਹੀਦੀ ਹੈ, ਬਿਲਕੁਲ ਟਿਕਾਅ ਦੇ ਵਿੱਚ ਜਿਹੜੀ ਹੈ ਧਮਾਲ ਵੱਜਣੀ ਚਾਹੀਦੀ ਹੈ। ਪਤਾ ਲੱਗਣਾ ਚਾਹੀਦਾ ਵੀ ਹਾਂ ਧਮਾਲ ਹੈ ਜਿਹੜੀ ਲੱਤ ਚੱਕ ਕੇ ਪੱਟ ਪੱਟ ਜਿਹੜੇ ਆਪਦੇ ਪਤਾ ਲੱਗਣਾ ਚਾਹੀਦਾ ਪੱਟਾਂ ਦਾ ਜ਼ੋਰ ਲੱਗ ਰਿਹਾ। ਝੂਮਰ ਜੇ ਚੱਲ ਰਿਹਾ, ਝੂਮਰ ਵੱਜ ਰਿਹਾ, ਤਾਂ ਝੂਮਰ ਦੀ ਜਿਹੜੀ ਲੈਅ ਮੱਠੀ ਹੁੰਦੀ ਆ ਤਾਂ ਉਹ ਮੱਠੀ ਹੀ ਹੋਣੀ ਚਾਹੀਦੀ ਹੈ। ਕਿਸੇ ਤਰ੍ਹਾਂ ਦੀ ਬੇਲੋੜੀ ਤੇਜ਼ੀ ਜਿਹੜੀ ਦਿਖਾ ਕੇ ਜਾਂ ਤੇਜ਼ ਭੰਗੜਾ ਦਿਖਾ ਕੇ ਇੰਪ੍ਰੈਸ ਕਰਨ ਨੂੰ ਅਸੀਂ ਭੰਗੜਾ ਨਹੀਂ ਮੰਨਿਆ ਗਏ। ਇਸ ਚੀਜ਼ 'ਤੇ ਜਿਹੜਾ ਵਿਸ਼ੇਸ਼ ਚੀਜ਼ ਦਾ ਧਿਆਨ ਦਿੱਤਾ ਜਾਂਦਾ, ਜਿਵੇਂ ਯੂਥ ਫੈਸਟੀਵਲਾਂ ਦੇ ਵਿੱਚ ਦਿੱਤਾ ਜਾਂਦਾ। ਉਸ ਤੋਂ ਇਲਾਵਾ ਆਨਲਾਈਨ ਮੁਕਾਬਲਿਆਂ ਦੌਰਾਨ ਵੀਡੀਓ ਬਣਾਉਂਦੇ ਸਮੇਂ ਕੈਮਰੇ ਦੀ ਸਥਿਰਤਾ ਅਤੇ ਵੀਡੀਓ ਕਲੈਰਿਟੀ ਦਾ ਖਾਸ ਧਿਆਨ ਰੱਖਣਾ। ਖਾਸ ਤੌਰ ਦੇ ਉੱਤੇ ਇਸ ਚੀਜ਼ ਦਾ ਧਿਆਨ ਰੱਖਣਾ ਜੀ, ਜਦੋਂ ਅਸੀਂ ਕੈਮਰਾ ਵੀ ਅਸੀਂ ਭੰਗੜਾ ਦੀ ਵੀਡੀਓ ਬਣਾਉਣੀ ਹੈ ਤਾਂ ਬਿਲਕੁਲ ਜਿਹੜਾ ਸਟਿੱਲ ਆ, ਜਿਹੜਾ ਕੈਮਰਾ ਤੁਹਾਡਾ ਬਿਲਕੁਲ ਸਟਿੱਲ ਹੋਣਾ ਚਾਹੀਦਾ ਅਤੇ ਕੈਮਰੇ ਦੀ ਜਿਹੜੀ ਪੋਜੀਸ਼ਨ ਹੈ ਇਸ ਤਰ੍ਹਾਂ ਲੇਟਵੇਂ ਲੋਟ ਦੇ ਵਿੱਚ ਹੋਣੀ ਚਾਹੀਦੀ ਹੈ। ਇਸ ਤਰ੍ਹਾਂ ਤੁਸੀਂ ਵੀਡੀਓ ਨਹੀਂ ਬਣਾਉਣੀ, ਇਹ ਵਾਲੀ ਵੀਡੀਓ ਬਣਾਉਣੀ ਹੈ। ਇਹਦੇ ਵਿੱਚ ਤੁਹਾਡੇ ਜਿਹੜੇ ਜਿੰਨੇ ਐਂਗਲ ਹੈ ਉਹ ਸਾਰੇ ਕਵਰ ਹੋ ਜਾਣਗੇ। ਜਦੋਂ ਅਸੀਂ ਇਸ ਤਰ੍ਹਾਂ ਕਰਕੇ ਬਣਾਉਣੇ ਆ ਤਾਂ ਜਿਹੜੀ ਸਾਡੀ ਐਂਗਲ ਆ ਜਿਹੜੇ ਉਹ ਪੂਰੇ ਕਵਰ ਨਹੀਂ ਹੁੰਦੇ, ਨਾ ਸਾਡੇ ਕੋਨੇ ਕਵਰ ਹੁੰਦੇ ਆ ਅਤੇ ਕਈ ਵਾਰੀ ਡਰੰਮਰ ਜਾਂ ਹੋਰ ਚੀਜ਼ ਸਾਥੀ ਜਿਹੜੇ ਸਜਿੰਦੇ ਖੜ੍ਹੇ ਹੁੰਦੇ ਆ ਉਹ ਦਿਖਦੇ ਨਹੀਂ। ਕੋਸ਼ਿਸ਼ ਕਰੀਏ ਅਸੀਂ ਵਧੀਆ ਇੱਕ ਸਟੈਂਡ ਦੇ ਉੱਤੇ ਲਾ ਕੇ ਉਹਨੂੰ ਸਟਿੱਲ ਖੜ੍ਹ ਕੇ ਜਿੱਥੇ ਸਟੇਜ ਪੂਰਾ ਕਵਰ ਹੁੰਦਾ ਹੋਵੇ। ਇਹ ਕਮਰੇ 'ਚ ਬਹਿ ਕੇ ਤਾਂ ਅਸੀਂ ਜਿਵੇਂ ਹੁਣ ਮੰਨ ਲਓ ਮੈਂ ਕਮਰੇ 'ਚ ਬਹਿ ਕੇ ਵੀਡੀਓ ਬਣਾ ਰਿਹਾ ਤਾਂ ਭੰਗੜੇ ਦੀ ਵੀਡੀਓ ਕਮਰੇ 'ਚ ਬਹਿ ਕੇ ਨਹੀਂ ਬਣਨੀ, ਤਾਂ ਸਾਨੂੰ ਲੋੜ ਹੋਊਗੀ ਇੱਕ ਵਧੀਆ ਸਟੇਜ ਦੀ, ਵਧੀਆ ਉਹ ਸਟੇਜ ਦੀ ਜਿੱਥੇ ਨੋਇਸ ਜਾਂ ਆਵਾਜ਼ ਜਿਹੜੀ ਫਾਲਤੂ ਆਵਾਜ਼ਾਂ ਜਿਹੜੀਆਂ ਨਾ ਆ ਸਕਣ, ਇਹਨਾਂ ਚੀਜ਼ਾਂ ਦਾ ਵੀ ਧਿਆਨ ਰੱਖਣਾ। ਇਸ ਤੋਂ ਇਲਾਵਾ ਵੀਡੀਓ ਵਿੱਚ ਕਿਸੇ ਪ੍ਰਕਾਰ ਦੀ ਕੋਈ ਐਡੀਟਿੰਗ ਜਾਂ ਕਟਿੰਗ ਨਹੀਂ ਕੀਤੀ ਜਾਵੇਗੀ। ਸਿੰਗਲ ਸ਼ਾਟ ਦੇ ਵਿੱਚ, ਸਿੰਗਲ ਸ਼ਾਟ ਕਹਿਣ ਤੋਂ ਭਾਵ ਹੈ ਪਹਿਲੇ ਡਗੇ ਤੋਂ ਲੈ ਕੇ ਲਾਸਟ ਡਗੇ ਤੱਕ, ਜਦੋਂ ਤੱਕ ਬੱਚੇ ਸਟੇਜ ਤੋਂ ਥੱਲੇ ਨਹੀਂ ਜਾਂਦੇ, ਤੁਹਾਡਾ ਇੱਕ ਸਿੰਗਲ ਟਰੈਕ ਹੀ ਹੋਣਾ ਚਾਹੀਦਾ, ਭਾਵ ਸਿੰਗਲ ਸ਼ਾਟ ਹੋਣਾ ਚਾਹੀਦਾ। ਕਿਸੇ ਤਰ੍ਹਾਂ ਦੀ ਕੋਈ ਕਟਿੰਗ ਐਡੀਟਿੰਗ ਮਨਜ਼ੂਰ ਨਹੀਂ ਹੈ। ਭੰਗੜਾ ਜੇ 10 ਮਿੰਟ ਦਾ ਪੈ ਰਿਹਾ ਤਾਂ ਉਹ 10 ਮਿੰਟਾਂ ਦਾ ਇੱਕੋ ਵੀਡੀਓ ਹੀ ਹੋਣਾ ਚਾਹੀਦਾ ਹੈ। ਐਡਿਟ ਕਰਕੇ ਮੰਨ ਲਓ 2 ਮਿੰਟ ਦੀ ਬਣਾ ਲਈ, 4 ਦੀ ਬਣਾ ਲਈ, ਫਿਰ 6 ਦੀ ਬਣਾ ਲਈ ਅਤੇ ਫਿਰ ਉਹਨੂੰ ਪੂਰਾ ਕਰਕੇ ਸਾਡੇ ਕੋਲ ਭੇਜਤਾ, ਉਹ ਮਨਜ਼ੂਰ ਨਹੀਂ ਹੋਊਗੀ। ਪਹਿਲੇ ਡਗੇ ਤੋਂ ਲੈ ਕੇ ਲਾਸਟ ਡਗੇ ਤੱਕ ਸਾਰੇ ਇੱਕ ਸਿੰਗਲ ਵੀਡੀਓ ਜਿਹੜੀ ਆ ਤੁਸੀਂ ਬਣਾ ਕੇ ਸਾਡੇ ਤੱਕ ਭੇਜਣੀ ਹੈ। ਇਸ ਤੋਂ ਇਲਾਵਾ ਕੋਈ ਵੀ ਬੈਕਗਰਾਉਂਡ ਮਿਊਜ਼ਿਕ ਨਾ ਲਗਾਇਆ ਜਾਵੇ। ਬੈਕਗਰਾਉਂਡ ਮਿਊਜ਼ਿਕ ਮੈਂ ਪਹਿਲਾਂ ਦੱਸ ਕੇ ਹਟਿਆ ਵੀ ਢੋਲ ਦੇ ਡਗੇ ਦੇ ਉੱਤੇ ਹੀ ਭੰਗੜਾ ਜਿਹੜਾ ਮੰਨਿਆ ਜਾਊਗਾ। ਇਸ ਕਿਸੇ ਰਿਕਾਰਡਡ ਬੋਲੀਆਂ, ਰਿਕਾਰਡਡ ਢੋਲਾਂ ਦੇ ਉੱਤੇ ਜਿਹੜਾ ਭੰਗੜਾ ਨਹੀਂ ਮੰਨਿਆ ਜਾਵੇਗਾ। ਜਿਹੜੇ ਸਾਡੇ ਅਸੀਂ ਜਿਹੜੇ ਉਹਦੇ 'ਚੋਂ ਸਾਡੇ ਜੱਜ ਸਾਹਿਬਾਨਾਂ ਨੇ ਜਿਹੜੇ ਨੰਬਰ ਦੇਣੇ ਆ, ਉਹ ਅਸੀਂ ਜਿਹੜੀ ਨੰਬਰਾਂ ਦੀ ਵੰਡ ਕੀਤੀ ਹੋਈ, ਉਹ ਤੁਸੀਂ ਪ੍ਰੋਸਪੈਕਟ ਦੇ ਵਿੱਚ ਵੇਖ ਵੀ ਲਏ ਹੋਣੇ ਆ, ਦੱਸ ਵੀ ਦਿੰਦੇ ਆ। ਪਹਿਰਾਵੇ ਨੂੰ ਅਸੀਂ ਨੰਬਰ ਦਿੱਤੇ ਆ, ਬੋਲੀਆਂ ਦੀ ਅਨੁਕੂਲਤਾ ਨੂੰ ਅਸੀਂ ਨੰਬਰ ਦਿੱਤੇ ਹੋਏ ਆ, ਰਵਾਇਤੀ ਤਾਲਾਂ ਅਤੇ ਪ੍ਰਮਾਣਿਤ ਨਾਚਾਂ ਨੂੰ ਨੰਬਰ ਦਿੱਤੇ ਹੋਏ ਆ, ਸਮੁੱਚੀ ਪੇਸ਼ਕਾਰੀ ਦੇ ਨੰਬਰ ਹੈ। ਅਤੇ ਉਮੀਦ ਹੈ ਤੁਹਾਨੂੰ ਇਹ ਜਾਣਕਾਰੀ ਚੰਗੀ ਲੱਗੀ ਹੋਊਗੀ। ਵਧੇਰੇ ਜਾਣਕਾਰੀ ਲਈ ਤੁਸੀਂ ਪ੍ਰੋਸਪੈਕਟ ਦੇ ਵਿੱਚ ਦਿੱਤੇ ਹੋਏ ਨੰਬਰ ਜਾਂ ਮੇਰੇ ਨਾਲ 9914000119 ਦੇ ਉੱਤੇ ਜਾਂ ਬਾਈ ਸਤਪਾਲ ਜੰਡੂ ਜੀ ਦੇ ਨੰਬਰ ਦੇ ਉੱਤੇ ਤੁਸੀਂ ਸੰਪਰਕ ਕਰ ਸਕਦੇ ਹੋ, ਜਿਹਦੇ ਨਾਲ ਕੀ ਹੈ ਵੀ ਸਾਡਾ ਉਹਨਾਂ ਦਾ ਨੰਬਰ ਹੈ 8427855112, 8427855112, ਅਤੇ ਮੇਰਾ ਨੰਬਰ 9914000119। ਅਤੇ ਉਮੀਦ ਹੈ ਤੁਹਾਨੂੰ ਇਹ ਜਾਣਕਾਰੀ ਚੰਗੀ ਲੱਗੀ ਹੋਊਗੀ। ਵੱਧ ਤੋਂ ਵੱਧ ਟੀਮਾਂ ਅਸੀਂ ਲੈ ਕੇ ਆਈਏ। ਨਵੇਂਦਿਸਹੱਦੇ ਜਿਹੜਾ ਪ੍ਰੋਗਰਾਮ ਹੋ ਰਿਹਾ ਸਿੱਖਿਆ ਦੇ ਕਲਾ ਮੰਚ ਪੰਜਾਬ ਵੱਲੋਂ, ਪਹਿਲਾਂ ਇਹ ਵੀਡੀਓ ਤੁਹਾਡੀ ਸਾਡੇ ਕੋਲ ਔਨਲਾਈਨ ਆਉਣੀ ਹੈ, ਉਸ ਤੋਂ ਬਾਅਦ ਅਸੀਂ ਆਫਲਾਈਨ ਮੁਕਾਬਲੇ ਜਿਹੜੇ ਫਤਿਹਗੜ੍ਹ ਸਾਹਿਬ ਦੀ ਧਰਤੀ ਦੇ ਉੱਤੇ ਨਵੰਬਰ ਮਹੀਨੇ ਦੇ ਵਿੱਚ ਕਰਾਉਣ ਜਾ ਰਹੇ ਹਾਂ ਮਾਤਾ ਗੁਜਰੀ ਕਾਲਜ ਦੇ ਵਿੱਚ। ਉੱਥੇ ਸਾਰਿਆਂ ਨੂੰ ਕੈਸ਼ ਪ੍ਰਾਈਜ਼ ਦੇ ਨਾਲ ਨਵਾਜਿਆ ਜਾਊਗਾ। ਤੁਹਾਡੀਆਂ ਟੀਮਾਂ ਦੀ ਕਿਸੇ ਤਰ੍ਹਾਂ ਦੀ ਕੋਈ ਐਂਟਰੀ ਨਹੀਂ ਲਈ ਜਾ ਰਹੀ, ਕਿਸੇ ਪੈਸੇ ਦੀ ਕੋਈ ਐਂਟਰੀ ਨਹੀਂ ਹੈ, ਐਂਟਰੀ ਬਿਲਕੁਲ ਫ੍ਰੀ ਹੈ।
ਸਾਡੀ ਇਹ ਕੋਸ਼ਿਸ਼ ਹੈ ਵੀ ਇਹ ਮੁਕਾਬਲਿਆਂ ਨੂੰ ਅਸੀਂ ਅਜਿਹੇ ਲੈਵਲ ਤੱਕ ਲੈ ਕੇ ਜਾਈਏ ਜਿੱਥੇ ਸਮੁੱਚੇ ਪੰਜਾਬ ਦੇ ਬੱਚੇ, ਜਿਵੇਂ ਪੰਜਾਬ ਸਕੂਲ ਸਿੱਖਿਆ ਬੋਰਡ ਦੀ ਤਰਜ਼ ਦੇ ਉੱਤੇ ਜਦੋਂ ਸਟੇਜਾਂ ਦੇ ਉੱਤੇ ਸਟੇਟ ਪੱਧਰ 'ਤੇ ਪਰਫੋਰਮ ਕਰਨ ਜਾਂਦੇ ਸੀ, ਉਹੀ ਜਿਹੜਾ ਸਾਡਾ ਇੱਕ ਜ਼ਰੀਆ ਹੈ ਵੀ ਉਸ ਲੈਵਲ ਤੱਕ ਇਸ ਪ੍ਰੋਗਰਾਮ ਨੂੰ ਅਸੀਂ ਲੈ ਜਾਈਏ, ਕਿਉਂਕਿ ਇਹ ਸਮੁੱਚਾ ਪ੍ਰੋਸਪੈਕਟ ਹੈ ਜਿਹੜਾ ਬਣਿਆ ਹੋਇਆ, ਇਹਦੇ ਵਿੱਚ ਮਾਨਯੋਗ ਸਿੱਖਿਆ ਮੰਤਰੀ, ਮਾਨਯੋਗ ਸਪੀਕਰ ਸਾਹਿਬ ਅਤੇ ਹੋਰ ਬਹੁਤ ਸਾਰੇ ਸਾਥੀਆਂ ਦੀਆਂ ਜਿਹੜੀਆਂ ਸ਼ੁਭ ਇੱਛਾਵਾਂ ਹੈ, ਜਿਨ੍ਹਾਂ ਨੇ ਸਾਡਾ ਸਾਥ ਸਮੇਂ-ਸਮੇਂ 'ਤੇ ਦਿੱਤਾ ਹੈ, ਅਤੇ ਉਮੀਦ ਕਰਦੇ ਹਾਂ ਤੁਸੀਂ ਵੀ ਸਾਡਾ ਸਾਥ ਆਪਦੀਆਂ ਟੀਮਾਂ ਭੇਜ ਕੇ ਦਿਓਗੇ, ਆਪਦੇ ਆਪਦੇ ਜਿਹੜੇ ਬੱਚਿਆਂ ਨੂੰ ਪਾਰਟੀਸਪੇਟ ਕਰਾ ਕੇ ਜਿਹੜੀਆਂ ਇਹਨਾਂ ਈਵੈਂਟਾਂ ਦੇ ਵਿੱਚ ਕਰਾ ਕੇ ਦਿਓਗੇ। ਅਤੇ ਬਾਕੀ ਵਧੇਰੇ ਜਾਣਕਾਰੀ ਲਈ ਫੇਰ ਮੈਂ ਤੁਹਾਨੂੰ ਬੇਨਤੀ ਕਰੂੰਗਾ, ਸਾਡੇ ਨੰਬਰਾਂ 'ਤੇ ਸੰਪਰਕ ਕਰ ਲਿਓ ਕਿਸੇ ਤਰ੍ਹਾਂ ਦੀ ਕੋਈ ਜਾਣਕਾਰੀ ਲੈਣੀ ਹੋਵੇ। ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਧੰਨਵਾਦ।